ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਤਿਆਰੀ ਅਧੀਨ ਆਪਾਂ ਚੌਦਾਂ ਨੰਬਰ ਸੈੱਟ ਦੇ ਉੱਤੇ ਪਹੁੰਚ ਗਏ ਭਾਈ ਜੈਤਾ ਜੀ ਫਾਊਂਡੇਸ਼ਨ ਵਾਲੀ ਪੁਸਤਕ ਦੇ, ਤੇ ਉਹਦੇ ਦੂਜੇ ਪੈਰੇ ਦੇ ਉੱਤੇ ਧਿਆਨ ਨਾਲ ਦੇਖੋ। ਕਹਿੰਦਾ, ਸੱਚ ਦੀ ਬਹੁਤ ਮਹਿਮਾ ਹੈ। ਮਨੁੱਖ ਕੋਲ ਆਪਣੇ ਸੱਚੇ ਵਿਸ਼ਵਾਸ ਪ੍ਰਗਟ ਕਰਨ ਦੀ ਹਿੰਮਤ ਹੋਣੀ ਚਾਹੀਦੀ ਹੈ। ਚਰਿੱਤਰ ਵਾਲੇ ਲੋਕਾਂ ਲਈ ਇਹ ਗੁਣ ਬਹੁਤ ਮਹੱਤਵਪੂਰਨ ਹੈ। ਡਰ ਜਾਂ ਸੰਤੁਸ਼ਟੀ ਕਾਰਨ ਝੂਠ ਬੋਲਣਾ ਨਿੰਦਣਯੋਗ ਕੰਮ ਹੈ। ਠੀਕ ਹੈ ਬੇਟਾ, ਤਾਂ ਡਰ ਜਾਂ ਸੰਤੁਸ਼ਟੀ ਦੇ ਕਾਰਨ ਕਹਿੰਦਾ ਝੂਠ ਬੋਲਣਾ ਨਿੰਦਣਯੋਗ ਹੈ। ਦੁਨੀਆ ਵਿੱਚ ਦੂਸਰਿਆਂ ਨੂੰ ਉਪਦੇਸ਼ ਕਰਨ ਵਿੱਚ ਨਿਪੁੰਨ ਲੋਕਾਂ ਦੀ ਘਾਟ ਨਹੀਂ। ਜਿਹੜੇ ਬੇਟਾ ਦੂਜਿਆਂ ਨੂੰ ਉਪਦੇਸ਼ ਦਿੰਦੇ ਆ, ਕਹਿੰਦੇ ਉਹਨਾਂ ਲੋਕਾਂ ਦੀ ਕਮੀ ਨਹੀਂ, ਪਰ ਕਰਤੱਵ ਕਰਨ ਵਾਲਿਆਂ ਦੀ ਘਾਟ ਹੈ। ਠੀਕ ਹੈ, ਇਸ ਲਈ ਦੁਨੀਆ ਵੇ ਦੀਆਂ ਸਭ ਤੋਂ ਸੁੰਦਰ ਯੋਜਨਾਵਾਂ ਵੀ ਵਿਅਰਥ ਹੋ ਜਾਂਦੀਆਂ ਹਨ। ਕਿਉਂ? ਕਿਉਂਕਿ ਕਰਤੱਵਨਿਸ਼ਠ ਲੋਕਾਂ ਦੀ ਘਾਟ ਹੈ। ਅੱਗੇ, ਜਿਹੜੇ ਜਿਹੜੇ ਲੋਕ ਮੁਸੀਬਤ ਆਉਣ ਤੇ ਵੀ ਡੋਲਦੇ ਨਹੀਂ ਪਰਤਾਵਿਆਂ, ਬੇਟਾ ਇਹ ਅਸਲ 'ਚ ਹਿੰਦੀ ਦੇ ਵਿੱਚੋਂ ਟਰਾਂਸਲੇਟ ਕੀਤਾ ਹੋਇਆ ਪੈਰਾ, ਇੱਥੇ ਸ਼ਬਦ ਹੈਗਾ ਪ੍ਰਲੋਭਨ। ਹਿੰਦੀ ਦੇ ਵਿੱਚ ਪ੍ਰਲੋਭਨ ਲਾਲਚ ਨੂੰ ਕਹਿੰਦੇ ਆ, ਤਾਂ ਆਪਾਂ ਸਿੰਪਲ ਇਹਨੂੰ ਇਹ ਵੀ ਕਹਿ ਸਕਦੇ, ਲਾਲਚ ਦੇ ਜਾਲ ਵਿੱਚ ਨਹੀਂ ਫਸਦੇ ਅਤੇ ਆਪਣੇ ਟੀਚੇ ਦੀ ਪ੍ਰਾਪਤੀ ਲਈ ਨਫੇ ਨੁਕਸਾਨ ਬਾਰੇ ਨਹੀਂ ਸੋਚਦੇ, ਕੇਵਲ ਉਹੀ ਸੱਚੇ ਕਰਤੱਵਵਾਨ ਕਰਤੱਵਨਿਸ਼ਠ ਲੋਕ ਆ ਜਿਹੜੇ ਉਹ ਮੰਨੇ ਜਾਂਦੇ ਆ। ਠੀਕ ਹੈ ਬੇਟਾ, ਤਾਂ ਹੁਣ ਆਪਾਂ ਪੈਰਾ ਪੜ੍ਹ ਲਿਆ, ਇਹਦੇ ਪ੍ਰਸ਼ਨਾਂ ਦੇ ਉੱਤਰ ਦੇਵਾਂਗੇ। ਬੰਦੇ ਕੋਲ ਕਿਸ ਕਿਸਮ ਦੀ ਹਿੰਮਤ ਹੋਣੀ ਚਾਹੀਦੀ ਹੈ? ਹਾਂ ਬੇਟਾ, ਆਪਾਂ ਪੈਰਾ ਪੜ੍ਹਿਆ ਆ, ਕਹਿੰਦਾ ਝੂਠ ਬੋਲਣ ਦੀ, ਸੱਚਾ ਵਿਸ਼ਵਾਸ ਪ੍ਰਗਟ ਕਰਨ ਦੀ, ਪ੍ਰਚਾਰ ਕਰਨ ਦੀ, ਇਹਨਾਂ ਵਿੱਚੋਂ ਕੋਈ ਨਹੀਂ। ਤਾਂ ਆਪਾਂ ਪੈਰੇ 'ਚ ਪੜ੍ਹਿਆ ਸੀ ਵੀ ਸੱਚਾ ਵਿਸ਼ਵਾਸ ਪ੍ਰਗਟ ਕਰਨ ਦੀ ਹਿੰਮਤ ਹੋਣੀ ਚਾਹੀਦੀ ਹੈ। ਅੱਗੇ ਬੇਟਾ ਸੱਤ ਨੰਬਰ ਸਵਾਲ ਆ ਗਿਆ, ਕਹਿੰਦਾ ਕਿਸ ਕਿਸਮ ਦੇ ਕੰਮ ਨੂੰ ਨਿੰਦਣਯੋਗ ਕਿਹਾ ਗਿਆ ਹੈ? ਡਰ ਜਾਂ ਚਾਪਲੂਸੀ ਕਰਕੇ ਝੂਠ ਬੋਲਣਾ, ਸੱਚਾ ਵਿਸ਼ਵਾਸ, ਸੱਚ ਬੋਲਣਾ, ਇਹਨਾਂ ਵਿੱਚੋਂ ਕੋਈ ਨਹੀਂ। ਡਰ ਜਾਂ ਚਾਪਲੂਸੀ ਕਰਕੇ ਝੂਠ ਬੋਲਣਾ, ਠੀਕ ਹੈ, ਇਹ ਨਿੰਦਣਯੋਗ ਕੰਮ ਹੈਗਾ ਆ। ਅੱਗੇ ਹੈਗਾ, ਦੁਨੀਆ ਵਿੱਚ ਲੋਕਾਂ ਦੀ ਕਮੀ ਕਿਵੇਂ ਨਹੀਂ ਹੈ? ਕਿਹੜੇ ਲੋਕਾਂ ਦੀ ਕਮੀ ਨਹੀਂ ਹੈ? ਦੂਜਿਆਂ ਨੂੰ ਉਪਦੇਸ਼ ਦੇਣ ਵਾਲੇ, ਆਪਾਂ ਪੈਰੇ 'ਚ ਪੜ੍ਹਿਆ ਸੀ ਵੀ ਲੋਕਾਂ ਦੀ ਕਮੀ ਨਹੀਂ, ਸੀ ਵਨ ਇਹਦਾ ਰਾਈਟ ਆਨਸਰ ਬਣੂਗਾ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਨੌ, ਦੁਨੀਆ ਦੀਆਂ ਸਭ ਤੋਂ ਖੂਬਸੂਰਤ ਯੋਜਨਾਵਾਂ ਅਸਫਲ ਕਿਉਂ ਹੁੰਦੀਆਂ ਹਨ? ਕਰਤੱਵਨਿਸ਼ਠ ਲੋਕਾਂ ਦੀ ਘਾਟ ਕਾਰਨ, ਦੂਜਿਆਂ ਨੂੰ ਪ੍ਰਚਾਰ ਕਰਨ ਕਰਕੇ, ਸੱਚ ਬੋਲਣ ਕਰਕੇ, ਇਹਨਾਂ ਵਿੱਚੋਂ ਕੋਈ ਨਹੀਂ। ਤਾਂ ਬੇਟਾ ਆਪਾਂ ਪੈਰੇ ਦੇ ਵਿੱਚ ਪੜ੍ਹਿਆ ਸੀ ਵੀ ਕਰਤੱਵਨਿਸ਼ਠ ਕਰਤੱਵਵਾਨ ਲੋਕਾਂ ਦੀ ਘਾਟ ਕਾਰਨ ਦੁਨੀਆ ਦੀਆਂ ਸਭ ਤੋਂ ਖੂਬਸੂਰਤ ਯੋਜਨਾਵਾਂ ਜਿਹੜੀਆਂ ਉਹ ਅਸਫਲ ਹੋ ਜਾਂਦੀਆਂ ਆ। ਪ੍ਰਚਾਰ ਕਰਨ ਵਾਲੇ ਤਾਂ ਬਹੁਤ ਆ, ਪਰ ਕਰਤੱਵਨਿਸ਼ਠ ਲੋਕਾਂ ਦੀ ਕਮੀ ਹੈਗੀ ਹੈ। ਠੀਕ ਹੈ ਬੇਟਾ, ਅੱਗੇ ਹੈਗਾ, ਚਰਿੱਤਰ ਵਾਲੇ ਪੁਰਸ਼ਾਂ ਲਈ ਕੀ ਜ਼ਰੂਰੀ ਹੈ? ਦੂਜਿਆਂ ਨੂੰ ਪ੍ਰਚਾਰ ਕਰਨ ਵਿੱਚ ਨਿਪੁੰਨ, ਹੋਣਾ, ਝੂਠ ਬੋਲਣਾ, ਸੱਚਾ ਵਿਸ਼ਵਾਸ ਪ੍ਰਗਟ ਕਰਨ ਦੀ ਹਿੰਮਤ। ਤਾਂ ਬੇਟਾ, ਆਪਾਂ ਪੜ੍ਹਿਆ ਸੀ ਪੈਰੇ ਦੇ ਵਿੱਚ ਵੀ ਚਰਿੱਤਰ ਵਾਲੇ ਲੋਕਾਂ ਦੇ ਲਈ ਸੱਚਾ ਵਿਸ਼ਵਾਸ ਪ੍ਰਗਟ ਕਰਨ ਦੀ ਹਿੰਮਤ ਆ ਜਿਹੜੀ ਉਹ ਹੋਣੀ ਚਾਹੀਦੀ ਹੈ। ਇਹ ਸੀਗਾ ਬੇਟਾ ਇਹਦਾ ਸਵਾਲ, ਲਾਸਟ ਸਵਾਲ ਸੀ ਇਸ ਪੈਰੇ ਦਾ। ਤਾਂ ਅਗਲਾ ਪੈਰਾ ਆਪਾਂ ਅਗਲੀ ਵੀਡੀਓ ਵਿੱਚ ਸਾਂਝਾ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।